ਅਮਰੀਕਾ ਦੇ ਰਾਸ਼ਟਰਪਤੀ ਦਾ ਹਿਰਨ ਸੀ ਪਾਲਿਆ ਹੋਇਆ, ਹਿਰਨ ਖੋਇਆ ਗਿਆ, ਜੰਗਲਾਂ ਜੁੰਗਲਾਂ 'ਚ ਲੰਘ ਗਿਆ ਕਿਤੇ। ਉਹਨਾਂ ਨੇ ਅਮਰੀਕਾ ਦੀ FBI ਬੁਲਾਈ, ਉਹ ਗਏ, ਹਿਰਨ ਦਾ ਹੁਲੀਆ ਜਿਹਾ ਪਤਾ ਕੀਤਾ। 3-4 ਦਿਨਾਂ ਬਾਅਦ ਮੁੜ ਆਏ, ਕਹਿੰਦੇ ਸਾਨੂੰ ਨਹੀਂ ਥਿਆਇਆ ਜੀ। ਉਹ ਕਹਿੰਦੇ ਸਭ ਤੋਂ ਵਧੀਆ ਪੁਲਿਸ ਸਕਾਟਲੈਂਡ ਯਾਰਡ ਹੈ ਇੰਗਲੈਂਡ ਦੀ, ਉਹਨਾਂ ਨੂੰ ਬੁਲਾਓ। ਉਹਨਾਂ ਨੂੰ ਬੁਲਾਇਆ, ਰਾਸ਼ਟਰਪਤੀ ਨੇ ਕਿਹਾ ਜੀ ਮੇਰਾ ਪਿਆਰਾ ਹਿਰਨ ਖੋਇਆ ਗਿਆ, ਵੀ ਲੱਭ ਕੇ ਦਿਓ ਜੀ, ਆਹ ਜੰਗਲ 'ਚ ਗਿਆ ਹੈ। ਉਹ ਵੀ ਨਕਸ਼ਾ ਜਿਹਾ ਲੈ ਗਏ ਜੰਗਲ ਦਾ, ਨਾਲੇ ਹੁਲੀਆ ਜਿਹਾ। ਹਫ਼ਤੇ ਬਾਅਦ ਉਹ ਮੁੜੇ, ਕਹਿੰਦੇ ਥਿਆਇਆ ਨਹੀਂ। ਆਪਣੇ ਫੋਨ ਕਰ ਲਿਆ ਉਹਨਾਂ ਨੇ ਇੰਡੀਆ ਵੀ ਕੋਈ ਭੇਜੋ। ਉਹ ਕਹਿੰਦੇ ਸਾਡੇ ਕੋਲ ਤਾਂ ਪੰਜਾਬ ਪੁਲਿਸ ਹੀ ਹੈ ਜੀ, ਜਿਹੜੀ ਮਤਲਬ ਇਹੋ ਜਿਹੇ ਕੰਮ ਕਰਦੀ ਹੈ, ਲੱਭਣ ਲੁੱਭਣ ਵਾਲੇ, ਵੀ ਤਾਂ ਪਤਾ ਨਹੀਂ ਕਿੱਥੋਂ ਪਾਲ ਲਿਆਉਂਦੇ ਆ। ਕਹਿੰਦੇ ਭੇਜ ਦਿਓ ਜੀ। ਦੋ ਹੌਲਦਾਰ, ਤਿੰਨ ਥਾਣੇਦਾਰ। ਉਹ ਕਹਿੰਦੇ ਜਿਪਸੀ ਆਪਦੀ ਲੈ ਕੇ ਜਾਵਾਂਗੇ, ਸਾਥੋਂ ਉਧਰਲੇ ਪਾਸੇ ਵਾਲੀ ਚਲਾਈ ਨਹੀਂ ਜਾਂਦੀ, ਸਟੀਅਰਿੰਗ ਉਧਰਲੇ ਪਾਸੇ, ਅਸੀਂ ਤਾਂ ਆਪਦੀ ਲੈ ਕੇ ਜਾਵਾਂਗੇ। ਉਹ ਕਹਿੰਦੇ ਚੱਲ ਆਪਦੀ ਲਿਆਓ ਤੁਸੀਂ, ਭਾਲ ਦਿਓ ਸਾਡਾ। ਹੁਲੀਆ ਜਿਹਾ ਲਿਆ ਉਹਦਾ ਹਿਰਨ ਦਾ। ਗਏ, 4 ਦਿਨ, 5 ਦਿਨ, 10 ਦਿਨ, 20 ਦਿਨ ਮੁੜੇ ਹੀ ਨਹੀਂ। ਉਹ ਰਾਸ਼ਟਰਪਤੀ ਕਹਿੰਦਾ ਛੱਡੋ ਹਿਰਨ ਨੂੰ, ਉਹਨਾਂ ਦੇ ਬੰਦੇ ਭਾਲ ਲਓ ਯਾਰ, ਉਹ ਬਾਅਦ 'ਚ ਬੰਦੇ ਮੰਗਣਗੇ ਆਪਾਂ ਤੋਂ, ਆਪਾਂ ਹਿਰਨ ਬਾਅਦ 'ਚ ਭਾਲ ਲਾਂਗੇ। ਉਹਨਾਂ ਨੂੰ ਆਪਣੇ ਵਾਲੇ ਪੰਜਾਬ ਪੁਲਿਸ ਨੂੰ ਭਾਲਣ ਵਾਸਤੇ ਉਹਨਾਂ ਦੀ ਪੁਲਿਸ ਗਈ, ਦੇਖਿਆ ਜੰਗਲ ਦੇ ਵਿਚਾਲੇ ਇੱਕ ਪਿੱਪਲ, ਬੜੇ ਸਾਰੇ ਪਿੱਪਲ ਨਾਲ ਨਾ ਬਾਂਦਰ ਨੂੰ ਪੁੱਠਾ ਟੰਗੀ ਬੈਠੇ। ਦੇ ਪਟੇ ਤੇ ਪਟਾ, ਕਹਿ ਮੈਂ ਹਿਰਨ ਆਂ। ਉਹ ਕਹਿੰਦਾ ਜਿੱਥੇ ਮਰਜ਼ੀ ਕਹਾ ਲਿਓ, ਮੈਂ ਹਿਰਨ ਆਂ ਯਾਰ।